ਖਬਰ ਮਿਲੀ ਆ ਮੰਦਭਾਗੀ। ਇਹ ਜਿਹੜਾ ਵਾਕਿਆ ਹੋਇਆ, ਇਹਦੇ 'ਚ ਜਿਹੜੇ ਪੇਸ਼ੈਂਟ ਸੀਗੇ ਆਈਸੀਯੂ ਵੈਸੇ ਵੀ ਸਿੱਕ ਹੁੰਦੇ ਆ, ਬਟ ਬਿਲਕੁਲ ਹੀ ਜਿਹੜੇ ਕ੍ਰਿਟੀਕਲ ਸੀ। ਇੱਕ ਪੇਸ਼ੈਂਟ ਮਤਲਬ ਸਨੇਕ ਬਾਈਟ ਨਾਲ ਆਇਆ, ਉਹਦੇ ਜਿਹੜਾ ਅਹ, ਬੜਾ ਉਹਦੀ ਆਕਸੀਜਨ ਸੈਚੂਰੇਸ਼ਨ ਪੂਰੀ ਹੋ ਹੋ ਹੀ ਨਹੀਂ ਰਹੀ ਸੀ।
ਯਾਰ, ਹੱਥ ਨਾ ਮਾਰੋ। ਸੁਣ ਥੋੜਾ
ਉਹ ਸਾਰਾ ਕੁਝ ਜਿੰਨੀਆਂ ਵੀ ਸਾਰੀਆਂ ਮੈਡੀਸਿਨ ਚੱਲ ਰਹੀਆਂ ਸੀ, ਉਹਦੇ ਬਾਵਜੂਦ ਉਹ ਰਿਕਵਰ ਨਹੀਂ ਹੋ ਰਿਹਾ ਸੀਗਾ। ਔਰ ਜਿਹੜਾ ਸਾਡਾ ਜਿਹੜੇ ਬਾਕੀ ਦੇ ਦੋ ਇੱਕ ਤਾਂ ਕੋਈ ਡਰੱਗ ਐਡਿਕਟ ਹੀ ਸੀਗਾ, ਉੱਥੋਂ ਸੈਂਟਰ ਚੋਂ ਆਇਆ ਸੀਗਾ ਔਰ ਉਹਦੇ ਉਹਦੀ ਵੀ ਹਾਲਤ ਬਹੁਤ ਖਰਾਬ ਸੀ।
ਮੋਨੂ ਵੀ ਟੋਪੀ ਸਾਈਡ ਕਰ ਦੋ।
ਤੇ ਤੀਜੇ patient- ਤੀਜੇ ਪੇਸ਼ੈਂਟ ਸੀਗੇ ਜਿਹੜੇ ਮਲਟੀ ਆਰਗਨ ਫੇਲਿਅਰ ਵਾਲੇ ਸੀਗੇ।
ਯਾਰ, ਮੋਬਾਈਲ ਥੋੜ੍ਹੀ ਪਿੱਛੇ।
ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ, ਘੱਟ ਹੋਇਆ ਸੀਗਾ।
ਯਾਰ, ਅੱਗੇ ਦਾ ਫੋਨ ਉੱਤੇ ਰੱਖੋ।
ਇੱਕ ਕੰਪਰੈਸਰ ਦੇ ਵਿੱਚ ਦਿੱਕਤ ਆਈ ਸੀ ਔਰ ਜਿਹੜਾ ਬੰਦਾ ਉੱਥੇ ਡਿਊਟੀ ਤੇ ਸੀਗਾ, ਉਹਦੇ ਨਾਲ ਨਾ ਸਾਡੇ ਕੋਲੇ ਸਿਲੰਡਰ ਹੁੰਦੇ ਆ, ਮਤਲਬ ਜਿਹਨੂੰ ਜਿਹਨੂੰ ਸਿਰਫ ਇੱਕ ਸਿਰਫ ਅਹ, ਜਿਹੜਾ ਸਵਿਚ ਚੇਂਜ ਓਵਰ ਕਰਨਾ ਉਹਨੇ ਕਰਤਾ ਸੀ। ਆਕਸੀਜਨ ਦੀ ਸਪਲਾਈ ਥੋੜੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ, ਨਾਲ ਦੀ ਨਾਲ ਉਹਨੇ ਸਵਿਚ ਓਵਰ ਕਰਤਾ। ਔਰ ਦੂਜਾ ਜਿਹੜਾ ਪੁਆਇੰਟ ਆ, ਉਹ ਚੱਲਦਾ ਪਿਆ ਪਲਾਂਟ ਉਹ, ਪਰ ਉਹਨੇ ਕੰਪਰੈਸਰ ਵੀ ਜਿਹੜਾ ਦੂਜਾ ਸਟਾਰਟ ਕਰਕੇ ਉਹਦੇ ਤੇ ਸ਼ਿਫਟ ਕਰਤਾ। ਆਕਸੀਜਨ ਦੀ ਸਪਲਾਈ ਪੂਰੀ ਆ, ਬਟ ਥੋੜੀ ਜਿਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ ਔਰ ਜਿਹੜੇ ਤਿੰਨੇ ਪੇਸ਼ੈਂਟ ਜਿਹੜੇ ਸੀਗੇ ਹਾਈਲੀ ਕ੍ਰਿਟੀਕਲ ਸੀਗੇ।
ਸਰ, ਕਿੰਨੇ ਟਾਈਮ ਵਾਸਤੇ ਪ੍ਰੈਸ਼ਰ ਘਟਿਆ ਸੀਗਾ ਜੀ?
ਮਤਲਬ you can say we maybe one or two.
Timing ਕੀ ਰਹੀ ਹੈ ਸਰ?
ਸਰ, ਟਾਈਮਿੰਗ ਕੀ ਰਹੀ ਹੈ?
ਕਿੰਨੇ ਕੁ ਵਜੇ ਹੋਇਆ?
ਇਹ ਅਹ, ਮਤਲਬ ਮੇਰਾ ਖਿਆਲ ਹੈ it must have ਆਪਾਂ ਨੂੰ ਅੱਠ ਵਜੇ।
ਡਾਕਟਰ ਸਾਹਿਬ,
ਡੈਥ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ?
ਨੀਚੇ ਕਰ ਲੈ ਵੀਰੇ ਫੋਨ।
ਡੈਥ ਦੀ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ?
ਇੱਕੋ ਇੱਕੋ ਟਾਈਮ ਤੇ ਤਿੰਨੋਂ ਡੈਥ?
ਇੱਕ ਟਾਈਮ ਇੱਕ ਟਾਈਮ ਤੇ ਹੋਈਆਂ ਡੈਥ ਸਾਰੀਆਂ। ਦੂਜਾ ਇਸ਼ੂ ਇਹ ਹੈਗਾ ਵੀ ਇਕੱਠੀਆਂ ਨਹੀਂ ਹੋਈਆਂ ਹੈਗੀਆਂ, ਅੱਗੇ ਪਿੱਛੇ ਹੋਈਆਂ ਹੈਗੀਆਂ ਔਰ ਅਹ, ਉਹਨਾਂ ਦੇ ਵਿੱਚ ਗੈਪ ਸੀਗਾ ਦਸ ਪੰਦਰਾਂ ਮਿੰਟ।
ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਵੀ ਮਸ਼ੀਨਾਂ ਬੰਦ ਹੋਈਆਂ ਸੀਗੀਆਂ।
ਸ਼ਿਕਾਇਤ ਵੀ ਕਈ ਵਾਰ
ਯਾਰ, ਕਿਹਦਾ ਹੱਥ ਆ ਯਾਰ, ਉੱਤੇ ਰੱਖੋ।
ਬੰਦ ਹੋਈ ਨਹੀਂ ਹੈ, ਮਸ਼ੀਨ ਤਾਂ ਬਿਜਲੀ ਨਾਲ ਚੱਲਦੀ ਹੈ ਨਾ ਜੀ, ਉਹਦੀ ਤਾਂ
ਮੇਰੇ ਹੱਥ ਮੋਢੇ ਤੇ ਨਾ ਰੱਖਣਾ।
ਮਸ਼ੀਨ ਨਹੀਂ ਬੰਦ ਹੋਈ ਹੈ, ਸਿਰਫ ਤੇ ਸਿਰਫ ਆਕਸੀਜਨ ਦਾ ਜਦੋਂ ਉਹਨੇ ਜਦੋਂ ਉਹਨੇ ਚੇਂਜ ਓਵਰ ਕੀਤਾ, ਉਹਦੇ ਚੇਂਜ ਓਵਰ ਕਰਨ ਦੇ ਵਿੱਚ ਹੀ ਮਤਲਬ ਤੁਸੀਂ ਕਹ ਲਓ ਇੱਕ ਡੇਢ ਮਿੰਟ ਦਾ, ਦੋ ਮਿੰਟ ਦਾ ਇੰਨਾ ਕੁ ਸੀਗਾ ਗੈਪ, ਜ਼ਿਆਦਾ ਨਹੀਂ ਸੀਗਾ।
ਕੀ ਉਹਦੇ ਉਹਦੇ ਕਾਰਨ ਹੀ ਇੰਨਾ ਨੁਕਸਾਨ ਜਿਹੜਾ ਹੋਇਆ ਤਿੰਨ ਵਿਅਕਤੀਆਂ ਦਾ?
ਨਹੀਂ, ਉਹਦੇ 'ਚ ਦੇਖੋ, ਇੱਕ ਤਾਂ ਪੇਸ਼ੈਂਟ ਜਿਹੜੇ ਹੁੰਦੇ ਆ, ਵੈਸੇ ਵੀ ਆਈਸੀਯੂ 'ਚ ਕੋਈ ਪੇਸ਼ੈਂਟ ਵੀ ਕ੍ਰਿਟੀਕਲ ਹੁੰਦਾ, ਬਟ ਜਿਹਦੇ 'ਚ ਇਸ ਤਰ੍ਹਾਂ ਇੱਕ ਜਿਹੜਾ ਸਨੇਕ ਬਾਈਟ ਸੀਗਾ, ਉਹਦੇ ਲੰਗਸ ਦੀ ਕੰਸੋਲੀਡੇਸ਼ਨ ਸੀ, ਦੂਜੇ ਦੇ ਵਿੱਚ ਵੀ ਮਲਟੀ ਆਰਗਨ ਫੇਲਿਅਰ ਸੀ, ਤੀਜਾ ਵੀ ਡਰੱਗ ਐਡਿਕਟ ਸੀ। ਜਿਵੇਂ ਦੂਜਾ ਪੇਸ਼ੈਂਟ ਜਿਹੜਾ ਟਿਊਬਰਕਲੋਸਿਸ ਸੀ, ਉਹਦੇ ਸਾਰਾ ਕਾਫੀ ਕੁਝ ਕੰਪਲਿਕੇਟਡ ਕੇਸਿਸ ਸੀਗੇ ਦੋਨੋਂ ਹੀ, ਅਹ ਜਿਹਨੂੰ ਆਪਾਂ ਹਾਈ ਰਿਸਕ ਪੇਸ਼ੈਂਟਸ ਕਹਿੰਦੇ ਆ। ਉਹਦੇ ਵਿੱਚ ਡੈਫੀਨਿਟਲੀ ਜਿਹੜਾ ਹੈਗਾ ਉਹਦੇ ਅਹ ਤੁਸੀਂ ਕਹਿ ਸਕਦੇ ਹੋ ਕਿ ਜਦੋਂ ਆਕਸੀਜਨ ਦੀ ਪ੍ਰੈਸ਼ਰ ਵੀ ਘਟਦਾ, ਉਹਦਾ ਵੀ ਅਸਰ ਪੈਂਦਾ ਹੈ।
ਕੋਈ ਜਾਂਚ ਵੀ?
ਕਿਉਂਕਿ ਜਦੋਂ ਪੂਰੀ ਵੀ ਚੱਲ ਰਹੀ ਸੀ ਆਕਸੀਜਨ ਤਾਂ ਉਹਦੀ ਮੇਨਟੇਨ ਨਹੀਂ ਹੋ ਰਹੀ।
ਕੋਈ ਜਾਂਚ ਵੀ ਕਮੇਟੀ ਬਣਾਈ ਗਈ ਹੈ?
ਹਾਂ, ਉਹ ਉਹ ਕੱਲ੍ਹ ਨੂੰ ਮੇਰੇ ਜਿਹੜੇ ਡਿਪਟੀ ਡਾਇਰੈਕਟਰ ਚੰਡੀਗੜ੍ਹ ਤੋਂ ਸਾਰੀ ਟੀਮ ਆਏਗੀ, ਉਹ ਇੰਡੀਪੈਂਡੈਂਟ ਸਾਰੀ ਇਨਕੁਆਇਰੀ
सर, जांच जांच के लिए तो एम एस ने भी कहा नौ मेंबरी बना दी गई है और दो दिन के बाद रिपोर्ट आएगी, तो सरकार की तरफ से क्या एक्शन है?
नौ मेंबरी कमेटी बुधवार
देखो, मेरी तरफ से जो है ना जी, मतलब जो अ, चंडीगढ़ से मेरी टीम आएगी, उसी ने डॉक्टर आएंगे, वो अपना इंडिपेंडेंटली देखेंगे सारा, क्योंकि ऑब्जेक्टिव है वो बाहर से है।
तो
कि लगता है कहीं ना कहीं अनगहली हुई है जो
लापरवाही है ये सब।
देखो, अभी अभी ना हम इसमें कोई जल्दबाजी ना करें।
ਡਾਕਟਰ ਸਾਹਿਬ, ਐਸਐਮਓ ਸਾਹਿਬ ਵੱਲੋਂ ਵੀ ਗੱਲ ਕੀਤੀ ਗਈ ਹੈ ਕਿ ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਸਟਾਫ ਦੀ ਕਮੀ ਹੋਣ ਦੇ ਕਰਕੇ ਫੋਰਥ ਕਲਾਸ ਕਰਮਚਾਰੀ ਨੂੰ ਆਪਾਂ ਇਸ ਆਪਣਾ ਡਿਪਾਰਟਮੈਂਟ ਦੇ ਵਿੱਚ ਲਗਾਇਆ, ਆਪ ਦੇ ਜਿਹੜੀ ਦੇਖਭਾਲ ਕਰ ਰਿਹਾ ਸੀਗਾ।
ਨਹੀਂ ਨਹੀਂ, ਤੁਸੀਂ ਅ, ਦੇਖੋ, ਸਾਡੇ ਕੋਲੇ ਯਾਰ ਕਿੰਨੇ ਚਾਲੀ ਹੈ ਜੀ, ਹਾਂ, ਜਿਹੜੇ ਇੰਟਰਨ ਹੈ।
ਨਹੀਂ, ਐਸਐਮਓ ਸਾਹਿਬ ਕਹਿ ਰਹੇ ਸਾਫ਼ ਤੌਰ ਤੇ ਸਾਨੂੰ ਬਾਈਟ ਦੇ ਵਿੱਚ ਕਿਹਾ ਉਹਨਾਂ ਨੇ।
ਸੁਣ ਲਓ ਸੁਣ ਲਓ ਸੁਣ ਲਓ ਮੇਰੀ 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 ਬੇਨਤੀ ਸੁਣ ਲਓ ਜੀ।
ਛਿਆਲੀ ਦਾ ਸਾਡੇ ਕੋਲੇ ਜਿਹੜੇ ਜਿਹਨੂੰ ਅਸੀਂ ਇੰਟਰਨ ਕਹਿੰਦੇ ਆ, ਡਾਕਟਰਸ ਹੁੰਦੇ ਆ ਉਹ। ਫਿਰ ਉਸ ਤੋਂ ਸਿਵਾਏ ਹਾਊਸ ਸਰਜਨ ਕਿੰਨੇ ਆ ਤੁਹਾਡੇ ਕੋਲ ਜੀ? ਚੌਦਾਂ ਹਾਊਸ ਸਰਜਨ ਹੈ ਜੀ, ਡੀਆਰਪੀ ਔਰ ਡੀਐਨਬੀ ਵਾਲੇ।
ਐਸਐਮਓ ਸਾਹਿਬ ਪਿੱਛੇ ਖੜੇ ਨੇ, ਸਾਫ਼ ਤੌਰ ਤੇ ਸਾਨੂੰ ਕਿਹਾ ਕਿ ਸਾਡੇ ਕੋਲ ਜਿਹੜੇ ਕਰਮਚਾਰੀਆਂ ਦੀ ਕਮੀ ਹੋਣ ਕਰਕੇ ਆਪਾਂ ਜਿਹੜਾ ਫੋਰਥ ਕਲਾਸ ਕਰਮਚਾਰੀ ਨੂੰ ਡਿਊਟੀ ਉੱਪਰ ਲਗਾਇਆ ਹੋਇਆ।
ਸਟਾਫ ਦੀ ਤਾਂ ਕਮੀ कहीं ना कहीं ਹੈ ਨਾ।
ਇੱਕ ਮਿੰਟ ਜੀ, ਨਹੀਂ ਨਹੀਂ, ਛਿਆਲੀ ਡਾਕਟਰ ਇੰਟਰਨ ਜੀ, ਚੌਦਾਂ ਤੁਹਾਡੇ ਹਾਊਸ ਸਰਜਨ, ਉਸ ਤੋਂ ਸਿਵਾਏ ਡੀਐਨਬੀ ਦੇ ਔਰ ਡੀਆਰਪੀ ਦੇ ਸਟੂਡੈਂਟਸ ਚਾਲੀ ਹੋ ਹੈਗੇ ਆ। So at any given time I C U ਦੇ ਵਿੱਚ ਹਰ ਬੈੱਡ ਤੇ ਦੋ ਜਾਂ ਤਿੰਨ ਡਾਕਟਰ ਹੁੰਦੇ ਆ।
सर, सरकार की तरफ से कोई सहायता की जाएगी जिनकी जिनकी मृत्यु
ऑक्सीजन-
ਸਰ, ਉਹ ਪਲਾਂਟ ਦੀ ਗੱਲ ਕਰ ਰਹੇ ਆ।
ਉਹਨਾਂ ਦੇ ਮੇਰੀਆਂ ਮੇਰੀਆਂ ਮੈਂ ਦੇਖੋ ਰਾਤ ਨੂੰ ਆਇਆ, ਕਿਉਂ ਆਇਆ, ਮੇਰੀ ਦਿਲ ਦੀ ਹਮਦਰਦੀ ਉਹਨਾਂ ਦੇ ਨਾਲ ਹੈ ਤੇ ਸਾਡੇ ਵੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਅਸੀਂ ਬਿਲਕੁਲ ਸਰਕਾਰ ਉਹਨਾਂ ਦੀ ਹਰ
ਲੰਬੀ ਵਾਈਟ ਚਲੀ ਜਾਵੇ, ਕੱਟ ਲਵਾਂਗੇ।
ਨਹੀਂ।
ਹਰ ਤਰ੍ਹਾਂ ਦੀ ਮਦਦ ਕਰੇਗੀ ਅਸੀਂ ਉਹਨਾਂ ਦੀ।
ਕੀ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਗਿਆ ਤੁਹਾਨੂੰ?
ਜੋ ਪਲਾਂਟ ਕੋ-
ਬਿਲਕੁਲ, ਹੁਣ ਇਸ ਵੇਲੇ ਤਾਂ ਵਿਚਾਰੇ ਉਹ ਜਿਹੜਾ ਹੈਗਾ ਸਦਮੇ ਚ ਆ, ਬਿਲਕੁਲ ਬਿਲਕੁਲ ਮਿਲਾਂਗਾ ਜੀ।
प्लांट को कौन देख रहा था सर, इसके बारे में बता दीजिए, जो ऑक्सीजन प्लांट जिसमें दिक्कत आई थी।
ਉਹਦੇ- ਉਹਦੇ ਵਿੱਚ ਜਿਹੜਾ ਉਹਦਾ ਚੌਵੀ ਬਾਈ ਸੱਤ ਉਹਦੇ ਵਿੱਚ ਬਾਈ ਰੋਟੇਸ਼ਨ ਜਿਹੜਾ ਸਟਾਫ ਹੁੰਦਾ, ਜਿਹੜਾ ਕਿ ਉੱਥੇ ਬੈਠਾ ਹੁੰਦਾ ਪਲਾਂਟ ਦੇ ਵਿੱਚ। ਬਾਕੀ ਡਾਕਟਰਸ ਹੁੰਦੇ ਆ, ਉਹਨਾਂ ਦੀ ਆਪਸ ਕੋਆਰਡੀਨੇਸ਼ਨ ਹੁੰਦੀ ਆ। ਡਾਕਟਰ ਸਾਡੇ ਜਿਹੜੇ ਮੈਡੀਕਲ ਸੁਪਰਡੈਂਟ ਵੀ ਇੱਥੇ ਆ ਔਰ ਜਿਹੜੇ ਸਾਡੇ ਬਾਕੀ ਦੇ ਡਾਕਟਰ।
ਡਾਕਟਰ ਸਾਹਿਬ, ਮੈਂ ਇਹੀ ਗੱਲ ਕਰ ਰਿਹਾ ਵਾਂ ਕਿ ਆਪਣਾ ਫੋਰਥ ਕਲਾਸ ਫੋਰਥ ਕਲਾਸ ਕਰਮਚਾਰੀ ਨੂੰ ਆਪਾਂ ਡਿਊਟੀ ਦੇ ਉੱਪਰ ਰੱਖਿਆ ਹੋਇਆ। ਡਾਕਟਰ ਸਾਹਿਬ ਦਾ ਕਹਿਣਾ ਪਿੱਛੇ ਤੁਹਾਡੇ ਨਾਲ ਖੜੇ ਉਹਨਾਂ ਨੂੰ ਪੁੱਛ
ਦੇਖੋ, ਜਿਹੜਾ ਜਿਹੜਾ ਫੋਰਥ ਕਲਾਸ ਆ ਨਾ ਜੀ, ਜਿਹੜੇ ਫੋਰਥ ਕਲਾਸ ਆ, ਉਹਨਾਂ ਦਾ ਕੰਮ ਸਫਾਈ ਕਰਨਾ ਜਾਂ ਦੂਜਾ ਕੰਮ ਹੈ ਜਿਹੜੀ ਜਿਹੜੀ ਪੇਸ਼ੈਂਟ ਦੀ ਕੰਮ ਕਰਨੀ ਹੈ, ਜਿਹੜੇ ਆਈਸੀਯੂ ਦਾ ਹਰ ਪੇਸ਼ੈਂਟ ਪਿੱਛੇ ਤਿੰਨ ਡਾਕਟਰ ਹੈਗੇ ਆ ਸਾਡੇ ਕੋਲ।
ਉਹਨਾਂ ਨੂੰ ਆਪਾਂ ਆਕਸੀਜਨ ਪਲਾਂਟ ਦੇ ਉੱਪਰ ਰੱਖਿਆ ਹੋਇਆ।
ਉਹਦੇ ਉੱਪਰ ਕੰਸਲਟੈਂਟ ਆ ਜਿਹੜਾ ਅਨਸਥੈਟਿਸਟ ਆ, ਜਿਹੜਾ ਕਿ ਟ੍ਰੇਨਡ ਅਨਸਥੈਟਿਸਟ ਹੈ, ਉਹਦੇ ਸਾਰੀ ਐਮਰਜੈਂਸੀ।
सर, नेक्स्ट एक्शन क्या होगा?
ਕੀ ਅਗਲਾ ਅਗਲੀ ਕਾਰਵਾਈ ਕੀ ਹੈ?
ਅਸੀਂ ਡਿਟੇਲਡ ਇਨਕੁਆਇਰੀ ਕਰਾਂਗੇ ਜੀ। ਇੱਕ ਤਾਂ ਇਹ ਵੀ ਕਿਉਂ ਆਇਆ, ਠੀਕ ਹੈ ਜੀ, ਇਹਦੇ ਵਿੱਚ ਕਿਤੇ ਮਤਲਬ ਜਿਹੜਾ ਇਹਦੇ ਵਿੱਚ ਕਿਉਂਕਿ ਕਾਫੀ ਸਾਰੇ ਬੰਦੇ ਇਨਵੋਲਵਡ ਹੈ ਕਿ ਕਿਹੜੇ ਲੈਵਲ ਤੇ, ਕਿਸੇ ਲੈਵਲ ਤੇ ਕੋਈ ਕੋਈ ਕਮੀ ਪੇਸ਼ੀ ਰਹੀ ਹੈ ਤੇ ਅੱਗੇ ਤੋਂ ਕਦੇ ਨਾ ਹੋਵੇ, ਇਹਦੇ ਚ ਆਪਾਂ ਕੀ ਇੰਪਰੂਵਮੈਂਟ ਕਰ ਸਕਦੇ ਹਾਂ, ਉਹ ਸਾਰਾ ਕੁਝ ਕਰਕੇ ਮੈਨੂੰ ਦੱਸਣਗੇ।
ਜੀ।
ਆਕਸੀਜਨ ਪਲਾਂਟ
ਇਹ- ਇਹ ਮੇਰੇ ਕੋਲੇ ਰਿਪੋਰਟ ਜਿਹੜੀ ਹੈਗੀ ਹੈ ਇਹ ਅਗਲੇ- ਅਗਲੇ- ਹਾਂ, ਅਠਤਾਲੀ ਆਵਰਸ ਚ ਆ ਜਾਏਗੀ।
ਕਿੰਨਾ ਕੋਈ ਸਮੇਂ ਵੀ ਡਾਕਟਰ
ऑक्सीजन प्लांट की रूटीन चेकिंग कैसे रहती है? क्या इसका चेकअप?
ਇਹਦਾ ਰੈਗੂਲਰ ਰੈਗੂਲਰ ਇਹਦਾ ਜਿਹੜੀ ਸਰਵਿਸਿੰਗ ਵੀ ਹੁੰਦੀ ਹੈ, ਇਹਦਾ ਜਿਹੜਾ ਸਾਰਾ ਚੈੱਕਅਪ ਵੀ ਹੁੰਦਾ, ਸਾਰਾ ਕੁਝ ਕਰਦੇ ਆ। ਉਹਦੇ ਚ ਅਹ, ਕੋਈ ਵੀ ਜਿਹੜੀ ਮਸ਼ੀਨ ਹੈ, ਉਹਦੇ ਚ ਕਦੇ ਨਾ ਕਦੇ ਖਰਾਬੀ ਆ ਜਾਂਦੀ ਹੈ। ਤੇ ਉਹ ਸਟੈਂਡ ਬਾਈ ਕੰਪਰੈਸਰ ਹੈ, ਉਹ ਚੱਲਿਆ ਹੈ, ਹੁਣ ਵੀ ਚੱਲ ਰਿਹਾ।
ਠੀਕ ਹੈ ਡਾਕਟਰ।
ठीक है, thank.